ਕੰਮ ਹੈ, ਸਾਡਾ ਪਹਿਲਾ ਫਰਜ਼ ਹੈ। ਸੋ ਗੁਰੂ ਰੂਪ ਸਾਧ ਸੰਗਤ ਜ਼ਰੂਰ ਕੁਝ ਨਾ ਕੁਝ ਸਮਾਂ ਕੱਢ ਕੇ ਬੰਦਗੀ ਕਰਨਾ ਕਰਿਆ ਕਰੀਏ, ਕਿਉਂਕਿ ਕੋਈ ਪਤਾ ਨਹੀਂ ਕਿਸ ਸਮੇਂ ਕਿੱਥੇ ਕਿਵੇਂ ਮੌਤ ਆ ਜਾਵੇ। ਨਹੀਂ ਬਾਰਕ ਨਹੀਂ ਜੋਬਨੈ ਨਹੀਂ ਬਿਰਦੀ ਕਛੁ ਬੰਧ, ਉਹ ਬੇਰਾ ਨੇ ਬੂਝੀਏ ਜੋ ਆਏ ਪੜੈ ਜਮ ਫੰਦ। ਜਮ ਦੀ ਫਾਹੀ ਨੇ ਕਦੋਂ ਕਿਹੜੇ ਗਲ ਨੂੰ ਫੜ ਲੈਣਾ ਹੈ ਕੋਈ ਪਤਾ ਨਹੀਂ। ਤਾਂ ਕਰਕੇ ਜ਼ਰੂਰ, ਕਿਉਂਕਿ ਇਸ ਬੰਦਗੀ ਨੇ ਸਿਮਰਨ ਨੇ ਸਾਡਾ ਖਹਿੜਾ ਛੁਡਾਉਣਾ। ਜਿਹੇ ਪੰਥ ਤੇਰਾ ਕੋ ਨ ਸਿਆਣੋ, ਹਰ ਕਾ ਨਾਮ ਤਹਿ ਨਾਲ ਪਛਾਣੋ।
ਤਹ ਨਾਲ
ਜਿਵੇਂ ਆਪਾਂ ਵੋਟ ਪਾਉਣ ਜਾਈਏ ਨਾ, ਤਾਂ ਵੋਟਰ ਕਾਰਡ ਮੰਗੀਏ, ਆਧਾਰ ਮੰਗਦੇ, ਭਾਈ ਉਹਦੇ ਬਿਨਾਂ ਵੋਟ ਨਹੀਂ ਪਾਉਣ ਦਿੰਦੇ। ਠੀਕ ਉਸੇ ਤਰ੍ਹਾਂ ਧਰਮ ਰਾਏ ਜਬ ਲੇਖਾ ਮੰਗੈ ਕਿਆ, ਉੱਥੇ ਨਾ ਤਾਂ ਸਿਫਾਰਸ਼ ਚੱਲਣੀ ਨਾ ਪੈਸਾ ਚੱਲਣਾ, ਉੱਥੇ ਕੇਵਲ ਤੂੰ ਬੰਦਗੀ ਕਿੰਨੀ ਕੀਤੀ, ਤੇਰੇ ਸਾਹਾਂ ਦੀ ਕਾਊਂਟਿੰਗ ਹੋਣੀ ਹੈ ਗੁਰੂ ਰੂਪ ਸਾਹਿਬ।
ਕਿਆ ਮੁਖ ਲੈ ਕੇ
ਉੱਥੇ ਸੱਚੋ ਹੀ ਸੱਚ ਨਿਬੜੇ ਚੁਣ ਵੰਖ ਕੱਢੇ ਜਜਮਾਲੇ।
ਚੁਣ ਕੱਢੇ ਜਮਾਲੇ।
ਦੋ ਲਾਈਨਾਂ ਲੱਗ ਜਾਣ, ਕੋਈ ਚਾਹੇ ਤੇ ਝੂਠ ਹੈ, ਪਰ ਉੱਥੇ ਬੰਦਗੀ ਦੀ ਗੱਲ ਸੁਣੀ ਜਾਣੀ ਹੈ। ਤਾਂ ਸਤਿਗੁਰੂ ਬਾਰ-ਬਾਰ ਕਹਿੰਦੇ ਭਾਈ ਤੂੰ ਬੇਸ਼ੱਕ ਕਿਹੜੇ ਰੂਪ ਵਿੱਚ ਮਰਜ਼ੀ ਕਰ। ਅੱਜ ਦੁਨੀਆ ਦੇ ਵਿੱਚ ਧਰਮ ਬਹੁਤ ਹਨ ਗੁਰੂ ਰੂਪ ਸਾਧ ਸੰਗਤ, ਲੇਕਿਨ ਸਾਡੀ ਜਿਹੜੀ ਊਰਜਾ ਹੈ ਇੱਕ ਦੂਜੇ ਧਰਮ ਨੂੰ ਥੱਲੇ ਉੱਤੇ ਸਿੱਟਣ ਦੀ ਲੱਗੀ, ਹੋਰ ਕੋਈ ਕੰਮ ਨਹੀਂ ਮਨੁੱਖ ਦੇ ਪਾਸ। ਇਹ ਕੇਵਲ ਨੇਤਿਆਂ ਦਾ ਕੰਮ ਹੈ। ਬਾਣੀ ਕਦੇ ਵੀ ਨਹੀਂ ਕਹਿੰਦੀ ਗੁਰੂ ਦੁਨੀਆ ਦੇ ਜਿੰਨੇ ਵੀ ਧਰਮ, ਕੋਈ ਕਿਸੇ ਧਰਮ ਨੂੰ ਨੀਚਾ ਨਹੀਂ ਕਹਿੰਦਾ। ਉਹਦੇ ਤਿੰਨ ਚਾਰ ਗੱਲਾਂ ਜੇ ਆਪਾਂ ਫੋਲੋ ਕਰ ਲਈਏ ਤਾਂ ਬੇੜਾ ਪਾਰ। ਸਾਰੇ ਧਰਮ ਕਹਿੰਦੇ ਸੱਚਾ ਬੋਲ, ਸੱਚ ਬੋਲ, ਕਿਹਦਾ ਦਿਲ ਨਾ ਦੁਖਾ, ਸੱਚੇ ਸੱਚ ਕਰ। ਤਾਂ ਭਾਈ ਤਿੰਨ ਚਾਰ ਗੱਲਾਂ ਆਪਾਂ ਮੰਨ ਲਈਏ ਤਾਂ ਸਾਡਾ ਬੇੜਾ ਪਾਰ, ਬਾਹਲਾ ਕੁਛ ਕਰਨ ਦੀ ਲੋੜ ਹੀ ਨਹੀਂ ਗੁਰੂ ਰੂਪ ਸਾਹਿਬ। ਸਤਿਗੁਰ ਕਿਰਪਾ ਕਰੇ, ਕਿਣਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ।
ਜਿਸ ਜੀ ਵਸਾਵੈ ਤਾ ਕੀ ਮਹਿਮਾ ਗਣੀ ਹੈ।
ਸੋ ਜ਼ਰੂਰ ਬੰਦਗੀ ਕਰਿਆ ਕਰੀਏ ਤਾਂ ਕਿ ਸਾਡਾ ਆਉਣਾ ਤੇ ਜਾਣਾ ਸਫਲ ਹੋ ਜਾਵੇ। ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਸੋ ਗੁਰੂ ਰੂਪ ਸਾਧ ਸੰਗਤ ਦੇਖੋ, ਆਪਾਂ ਗੱਲ ਕਰਕੇ ਹਟੇ ਹਾਂ ਵੀ ਦੁਨੀਆ ਦੇ ਵਿੱਚ ਸਾਨੂੰ ਸਿੱਖ ਹੋਣ ਦਾ ਮਾਣ ਕਰਨਾ ਚਾਹੀਦਾ, ਕਿਉਂਕਿ ਦੁਨੀਆ ਦੇ ਵਿੱਚ ਐਸਾ ਧਰਮ ਨਹੀਂ, ਆਪਾਂ ਤਾਂ ਕਹਾਂ ਨਹੀਂ। ਗੁਲਾਮ ਹੈਦਰ ਕਾਦਰੀ ਸ਼ਾਇਦ ਆਪਾਂ ਨੇ ਕਈ ਨੇ YouTube ਤੇ ਸੁਣਿਆ ਹੋਵੇਗਾ, ਕੁਝ ਵਿਚਾਰ ਵੀ ਸੁਣੇ ਹੋਣਗੇ। ਉਹ ਕਹਿੰਦਾ ਇੱਕ ਸਮਾਂ ਐਸਾ ਆਏਗਾ ਦੁਨੀਆ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੁਨੀਆ ਦੇ ਗੁਰੂ ਮੰਨੇ ਜਾਣ, ਕਿਉਂਕਿ ਸਤਿਗੁਰਾਂ ਸਾਰਾ ਕੁਝ ਪਹਿਲਾਂ ਹੀ ਦੱਸਤਾ, ਔਰ ਸਤਿਗੁਰਾਂ ਨੇ ਕਿਸੇ ਕਿਸੇ ਨਾਲ ਵਿਤਕਰਾ ਵੀ ਨਹੀਂ ਕੀਤਾ। ਸਭੇ ਸਾਂਝੀ ਵਾਲ ਸਦਾਏ, ਕੋਈ ਕਿਸੇ ਨਾ ਦਿਸੈ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ।
ਬਾਹਰ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਸੋ ਰਹੋ ਵਿਚਾਰ, ਗੁਰੂ ਦੀ ਪਵਿੱਤਰ ਬਾਣੀ ਨੇ ਸਾਨੂੰ, ਔਰ ਸਾਡਾ ਜੋ ਸਿੱਖ ਧਰਮ ਹੈ ਇਹ ਕਦੇ ਵੀ ਸਾਨੂੰ ਸਵਰਗ ਦਾ ਝਾਂਸਾ ਨਹੀਂ ਦਿੰਦਾ। ਹੋ ਸਕਦਾ ਕਈ ਧਰਮਾਂ ਦੇ ਵਿੱਚ ਸਵਰਗ ਦੀ ਕਲਪਨਾ ਵੀ ਕੀਤੀ ਗਈ, ਨਰਕ ਦੀ ਕਲਪਨਾ ਵੀ ਕੀਤੀ, ਲੇਕਿਨ ਅੱਜ ਤੱਕ ਕੋਈ ਆਪਾਂ ਨੂੰ ਐਸਾ ਪੀਰ ਪੈਗੰਬਰ ਔਲੀਆ ਮਿਲਿਆ ਵੀ ਜਿਹਨੇ ਮੈਂ ਦੱਸਿਆ ਮੈਂ ਸਵਰਗ ਚੋਂ ਆਇਆ ਜਾਂ ਮੈਂ ਨਰਕ ਚੋਂ ਆਇਆ? ਦੱਸਿਆ ਕਿਸੇ ਨੇ ਦੱਸਿਆ। ਜੋ ਸਾਡੀ ਪਵਿੱਤਰ ਫਿਲਾਸਫੀ ਬੜੀ ਉੱਚੀ ਤੇ ਸੁੱਚੀ। ਭਾਈ ਵੀਰ ਸਿੰਘ ਜੀ ਕਹਿੰਦੇ ਸਵਰਗ, ਅਸਲ ਵਿੱਚ ਸਵਰਗ ਕੀ ਹੈ? ਦੋ ਅੱਖਰਾਂ ਦਾ ਮੇਲ ਹੈ। ਸਵ ਮੈਨੇ ਆਪਣਾ, ਅਰਗ ਮੈਨੇ ਘਰ। ਆਪਣਾ ਘਰ ਤੇਰਾ ਕੀ ਹੈ? ਸਤਿਗੁਰ ਨੇ ਕਹਿਤਾ ਥਿਰ ਘਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ।
ਬੈਸੋ ਕਾਜ ਸਵਾਰ
ਇਸ ਘਰ ਦੇ ਵਿੱਚ ਬਹਿ ਜਾ ਬੰਦਗੀ ਕਰਨ, ਇੱਥੋਂ ਹੀ ਤੂੰ ਸਾਰਾ ਕੁਝ ਸਵਰਗ ਤੇਰਾ ਇੱਥੇ ਹੀ ਹੈ। ਕਿਉਂਕਿ ਜਦੋਂ ਗੁਰੂ ਦੀ ਬਾਣੀ, ਗੁਰੂ ਦਾ ਸ਼ਬਦ ਸਾਡੇ ਹਿਰਦੇ 'ਚ ਟਕਰਾਵੇਗਾ ਤਾਂ ਗਿਆਨ ਆਵੇਗਾ। ਸੱਚੀ ਗੱਲ। ਹੁਣ ਆਪਾਂ ਦਵਾਈ ਪੀਏ ਤਾਂ ਉਹਦਾ ਅਸਰ ਤਾਂ ਹੋਣਾ। ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ।
ਮਨ
ਜੋ ਸਾਡੇ ਮਨਾਂ ਦੇ ਵਿੱਚ ਪ੍ਰਗਾਸ ਹੋ ਗਿਆ, ਗਿਆਨ ਆ ਗਿਆ, ਤਾਂ ਸਵਰਗ ਇੱਥੇ ਹੀ ਹੈ। ਉਵੇਂ ਹੀ ਉਹ ਕਹਿੰਦੇ ਵੀ ਨਰਕ ਦੋ ਅੱਖਰਾਂ ਦਾ ਮੇਲ ਹੈ, ਨੈ ਮੀਨਸ ਨੈਗੇਟਿਵ, ਢਹਿੰਦੀ ਕਲਾ ਦੀ ਭਾਵਨਾ ਪਲਸ ਅਰਗ। ਬਈ ਕੋਈ ਜਿਗਿਆਸੂ ਕਿ ਸਤਿਗੁਰ ਨੇ ਤੂੰ ਉਹ ਨਹੀਂ ਦਿੱਤਾ, ਤੂੰ ਮੈਨੂੰ ਆਹ ਨਹੀਂ ਦਿੱਤਾ, ਯਾਨੀ ਨੈਗੇਟਿਵ ਉਹਦੀ ਸੋਚ, ਉਹ ਨਰਕ ਉਹਦਾ ਇੱਥੇ ਉਹਦੇ ਵਿਚਾਰਾਂ ਦਾ ਨਰਕ ਤੇ ਉਹਦੇ ਸਰੀਰ ਦਾ ਨਰਕ। ਜੋ Waheguru ਪਰਮੇਸ਼ਰ ਨੇ ਦਿੱਤਾ ਹੈ, ਦੇਖੋ ਕਿਤਨੀ ਸਪਸ਼ਟ ਆਦੇਸ਼ ਗੁਰੂ ਦੇ, ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਰਾਖੀ ਨਾਨਕ ਸਤਿਗੁਰੂ।
ਪਿੰਡ ਜਿਨ ਦਿੱਤਾ ਪਹਿਨਣ ਆਪ ਰਾਖੀ ਨਾਨਕ ਸਤਿਗੁਰੂ।
ਉਹਨੂੰ ਪਤਾ ਹੈ, ਪਿਤਾ ਨੂੰ ਪਤਾ ਹੈ ਵੀ ਪੁੱਤਰ ਨੂੰ ਕੀ ਕੁਝ ਚਾਹੀਦਾ ਹੈ। ਜੋ ਸਕੂਲ ਦੀ ਡਰੈਸ ਵੀ ਚਾਹੀਦੀ ਹੈ, ਇਹਨੂੰ ਟੌਫੀਆਂ ਵੀ ਚਾਹੀਦੀ ਹੈ, ਫੀਸ ਵੀ ਚਾਹੀਦੀ ਹੈ, ਇਹਨੂੰ ਲਿਜਾਣ ਵਾਸਤੇ ਵੈਨ ਵੀ ਚਾਹੀਦੀ ਹੈ, ਜਾਂ ਮੈਂ ਛੱਡ ਕੇ ਆਵਾਂ। ਇਹ ਪਿਤਾ ਨੂੰ ਪੁੱਤਰ ਦੀ ਚਿੰਤਾ। ਠੀਕ ਉਸੇ ਤਰ੍ਹਾਂ ਏਕ ਪਿਤਾ ਏਕ ਸਤੀ ਹਮ ਬਾਰਿਕ ਤੂੰ ਮੇਰਾ।
ਏਕ ਸਖੀ ਹਮ ਬਾਰਿਕ ਤੂੰ ਮੇਰਾ ਗੁਰ
ਆਓ ਗੁਰੂ ਸਾਧ ਸੰਗਤ ਆਪਾਂ।